ਮਹਾਰਾਜ ਜੀ, ਸਮਾਂ ਬੜਾ ਭਿਆਨਕ ਏ। ਅਸੀਂ ਜੇ ਫੜਨੀ ਚਾਹੀਏ ਤੇ ਸਾਡੇ ਤੋਂ ਛੁੱਟ ਜਾਣੀ ਜੇ ਬਾਂਹ, ਸਮਾਂ ਜੋ ਇਦਾਂ ਦਾ ਹੋਇਆ। ਤੋ ਧੱਕੇ ਨਾਲ ਕਲਯੁਗ ਨੇ ਸਾਨੂੰ ਛਡਾ ਦੇਣਾ ਹੈ। ਕਈ ਐਸੇ ਨੇ ਜਿਨ੍ਹਾਂ ਨੇ ਮਹਾਰਾਜ ਦੀ ਚਰਨਾਂ 'ਚ ਆਏ ਜ਼ਰੂਰ, ਪਰ ਕਈ ਵਾਰੀ ਬਾਣੇ ਦੀ ਵੀ ਬੇਅਦਬੀ ਹੋਈ, ਕਈ ਵਾਰੀ ਕਿਸੇ ਤਰ੍ਹਾਂ, ਕਈ ਕਿਸੇ ਤਰ੍ਹਾਂ। ਪਰ ਹੁਣ ਅਰਜ਼ ਇੱਕ ਕਰਨੀ ਹੈ ਮਹਾਰਾਜ ਜੀ। ਕਿਲ੍ਹੇ ਵਾਲੇ ਪਾਤਸ਼ਾਹ, ਬਾਂਹ ਮੇਰੀ ਨਾ ਛੱਡੀਂ। ਕਿਲ੍ਹੇ ਵਾਲੇ ਪਾਤਸ਼ਾਹ, ਬਾਂਹ ਮੇਰੀ ਨਾ ਛੱਡੀਂ।
ਓ ਕਿਲ੍ਹੇ ਵਾਲੇ ਪਾਤਸ਼ਾਹ, ਬਾਂਹ ਮੇਰੀ ਨਾ ਛੱਡੀਂ।
ਕਿਲ੍ਹੇ ਵਾਲੇ ਪਾਤਸ਼ਾਹ,
ਬਾਂਹ ਮੇਰੀ ਨਾ ਛੱਡੀਂ।
ਦੁਨੀਆ ਤੇ ਛੱਡ ਗਈ, ਦੁਨੀਆ ਤੇ ਛੱਡ ਗਈ, ਤੂੰ ਨਾ ਛੱਡੀਂ। ਕਿਲ੍ਹੇ ਵਾਲੇ ਪਾਤਸ਼ਾਹ, ਬਾਂਹ ਮੇਰੀ ਨਾ ਛੱਡੀਂ।
ਕਿਲ੍ਹੇ ਵਾਲੇ ਪਾਤਸ਼ਾਹ, ਬਾਂਹ ਮੇਰੀ ਨਾ ਛੱਡੀਂ।
ਹੋ ਦੁਨੀਆ ਤੇ ਛੱਡ ਗਈ,
ਹੋ ਦੁਨੀਆ ਤੇ ਛੱਡ ਗਈ,
ਹੋ ਤੂੰ ਨਾ ਛੱਡੀਂ। ਕਿਲ੍ਹੇ ਵਾਲੇ ਪਾਤਸ਼ਾਹ,
ਬਾਂਹ ਮੇਰੀ ਨਾ ਛੱਡੀਂ।
ਕਿਲ੍ਹੇ ਵਾਲੇ
ਪਾਤਸ਼ਾਹ, ਬਾਂਹ ਮੇਰੀ ਨਾ ਛੱਡੀਂ।
ਚਿੱਤ ਚਰਨ ਕਮਲ ਕਾ ਆਸਰਾ, ਚਿੱਤ ਚਰਨ ਕਮਲ ਸੰਗ ਜੋੜੀਐ। ਓ ਮਨ ਲੋਚੇ ਬੁਰਿਆਈਆਂ, ਗੁਰ ਸ਼ਬਦੀ ਏ ਮਨ ਹੋੜੀਐ। ਓ ਬਾਂਹ ਜਿਨ੍ਹਾਂ ਦੀ ਪਕੜੀਐ।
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 ਸਿਰ ਦੀਜੈ ਬਾਂਹ ਨਾ ਛੋੜੀਐ। ਓ ਕਿਲ੍ਹੇ ਵਾਲੇ ਪਾਤਸ਼ਾਹ, ਬਾਂਹ ਮੇਰੀ ਨਾ ਛੱਡੀਂ।
ਓ ਕਿਲ੍ਹੇ ਵਾਲੇ ਪਾਤਸ਼ਾਹ, ਬਾਂਹ ਮੇਰੀ ਨਾ ਛੱਡੀਂ।
ਗੁਰੂ ਤੇਗ ਬਹਾਦਰ ਬੋਲਿਆ।
ਓ ਤੇਗ ਬਹਾਦਰ ਬੋਲਿਆ।
ਤੇਗ ਬਹਾਦਰ ਬੋਲਿਆ।
ਓ ਤੇਗ ਬਹਾਦਰ ਬੋਲਿਆ।
ਲੜ ਪਈਏ ਧਰਮ ਨਾ ਛੋੜੀਐ।
ਓ ਕਿਲ੍ਹੇ ਵਾਲੇ ਪਾਤਸ਼ਾਹ,
ਬਾਂਹ ਮੇਰੀ ਨਾ ਛੱਡੀਂ।
ਓ ਕਿਲ੍ਹੇ ਵਾਲੇ ਪਾਤਸ਼ਾਹ, ਬਾਂਹ ਮੇਰੀ ਨਾ ਛੱਡੀਂ।
ਸਾਰੇ ਇੱਕ ਵਾਰੀ ਪੜ੍ਹ ਲਈਏ, ਕਿਲ੍ਹੇ ਵਾਲੇ ਪਾਤਸ਼ਾਹ, ਬਾਂਹ ਮੇਰੀ ਨਾ ਛੱਡੀਂ, ਕਿਲ੍ਹੇ ਵਾਲੇ
ਬਾਂਹ ਮੇਰੀ ਨਾ ਛੱਡੀ।
ਸਾਧ ਸੰਗਤ ਜੀ, ਸਰਵਣ ਕਰ ਰਹੇ ਹੋ ਆਪ, ਚਿਤ ਚਰਨ ਕਮਲ ਕਾ ਆਸਰਾ। ਥੋੜ੍ਹੀ ਕਰਿਓ ਆਵਾਜ਼। ਕਿਸ ਤਰ੍ਹਾਂ ਦਾ ਆਸਰਾ ਹਜ਼ੂਰ ਬਖਸ਼ਦੇ ਹਨ? ਹਜ਼ੂਰ ਆਪਣੀ ਪਵਿੱਤਰ ਰਸਨਾ ਤੋਂ ਫਰਮਾਂਦੇ ਹਨ, ਮੈਂ ਅਜਾਨ ਜਨ ਤਰ ਵੀ ਨਾ ਜਾਣੋ, ਬਾਪ ਬੀਠੜਾ ਬਾਂਧੇ ਜੀ। ਨਰ ਤੇ ਸੁਰ ਹੋਏ ਜਾਤ ਉਪਜ ਮੈਂ, ਸਤਿਗੁਰ ਬੁੱਧ ਸਿਖਲਾਈ। ਨੁਰ ਤੇ ਉਪਜ ਸੁਰ ਕੋ ਜੀਤਿਓ, ਸੋ ਔਖਦ ਮੈਂ ਪਾਈ। ਇਹ ਹਜ਼ੂਰ ਫਰਮਾਂਦੇ ਹਨ। ਨਾਲ ਹੀ ਦਿਆਲ ਹੋ ਕੇ ਕੀ ਪੜ੍ਹਦੇ ਹਨ? ਜਿਨ ਮਾਨਸ ਤੇ ਦੇਵਤੇ ਕੀਏ, ਕਰਤ ਨ ਲਾਗੀ ਵਾਰ। ਇਹ ਸਾਡੇ ਪਾਤਸ਼ਾਹ ਫਰਮਾਂਦੇ ਹਨ। ਫਰਮਾਂਦੇ ਹਨ, ਜਰਾ ਦੇਰ ਨਹੀਂ ਲੱਗਦੀ ਸਤਿਗੁਰਾਂ ਨੂੰ ਮਨੁੱਖ ਤੋਂ ਦੇਵਤਿਆਂ ਬਣਾਉਂਦਿਆਂ। ਇਹ ਹਜ਼ੂਰ ਫਰਮਾਂਦੇ ਹਨ। ਫਰਮਾਂਦੇ ਹਨ, ਇਹ ਜਿਹੜੀ ਤੁਹਾਨੂੰ ਮੱਤ ਦਿੱਤੀ ਹੈ ਨਾ, ਇਹ ਜਿਹੜਾ ਬਾਣਾ ਦਿੱਤਾ ਹੈ ਨਾ, ਇਹ ਦੇਵਤਿਆਂ ਵਾਲਾ ਹੈ। ਤੇ ਦੇਵਤਿਆਂ 'ਚ ਕਿੰਨੀਆਂ ਸ਼ਕਤੀਆਂ ਹੁੰਦੀਆਂ ਹਨ, ਤੇ ਉਹ ਸਤਿਗੁਰ ਇੰਨਾ ਸਮਰੱਥ ਹੈ, ਇੱਕ ਖਿਣ ਵਿੱਚ ਤੁਹਾਨੂੰ ਬਖਸ਼ ਦੇਣ। ਸਾਡੇ ਪਾਤਸ਼ਾਹ ਮੰਜਾ ਸਾਹਿਬ ਵਿਰਾਜਮਾਨ, ਘੜਿਆਲ ਵੱਜਿਆ, ਲੰਗਰ ਦਾ ਸਮਾਂ ਹੋ ਗਿਆ। ਸਾਹਿਬ ਫਰਮਾਂਦੇ ਹਨ, ਜਾਓ ਬਈ ਪਿਆਰਿਓ, ਲੰਗਰ ਛਕੋ। ਤਿੰਨ ਚਾਰ ਸਰੀਰ ਉੱਠੇ ਨਾ। ਮਹਾਰਾਜ ਫਰਮਾਂਦੇ ਨੇ, ਇਹ ਉੱਠੇ ਨਹੀਂ, ਗਏ ਨਹੀਂ। ਸੇਵਾਦਾਰ ਕਹਿੰਦਾ, ਮਹਾਰਾਜ ਜੀ, ਤਿੰਨ ਚਾਰ ਦਿਨ ਹੋ ਗਏ ਨੇ ਆਇਆਂ, ਲੰਗਰ ਚੋਂ ਲੰਗਰ ਨਹੀਂ ਛਕਦੇ ਪਏ, ਆਪਣੀ ਰਸਦ ਲਿਆ ਕੇ ਉਹ ਬਣਾਉਂਦੇ ਨੇ ਤੇ ਉਹ ਛਕਦੇ ਨੇ। ਵੇਖਿਓ ਮਹਾਰਾਜ ਦਿਆਲ ਫਰਮਾਂਦੇ ਨੇ, ਇਹ ਜਿਹੜੀ ਧਰਤੀ ਤੇ ਖਲੋਤੇ ਨੇ, ਉਹ ਧਰਤੀ ਕਿਹਦੀ ਹੈ? ਸੇਵਾਦਾਰ ਨੂੰ ਉਰੇ ਬੁਲਾ ਕੇ ਕਹਿੰਦੇ ਨੇ, ਇਹਨਾਂ ਨੂੰ ਜਾ ਕੇ ਕਹੋ, ਆਪੇ ਧਰਤੀ ਸਾਜੀਅਨ ਪਿਆਰੇ। ਫਰਮਾਂਦੇ ਹਨ, ਇਹਨਾਂ ਨੂੰ ਜਾ ਕੇ ਕਹੋ, ਜਾਓ ਧਰਤੀ ਵੀ ਆਪਣੀ ਬਣਾਓ। ਐਸੇ ਦਿਆਲ ਹਜ਼ੂਰ ਫਰਮਾਂਦੇ ਹਨ, ਲੰਗਰ ਚੋਂ ਪ੍ਰਸ਼ਾਦਾ ਜ਼ਰੂਰ ਛਕੋ, ਭਾਵੇਂ ਨਾ ਵੀ ਲੋੜ ਹੋਏ, ਬਖਸ਼ਿਸ਼ ਹੁੰਦੀ ਹੈ।